Daily Punjab TV ਦੇ ਨਾਲ ਤੁਸੀਂ ਜੁੜੇ ਹੋ। ਸਿੱਧੂ ਮੂਸੇਵਾਲੇ ਦੇ ਚਿਹਰੇ ਵਰਗੇ ਚਿਹਰੇ ਵਾਲੇ ਤਾਂ ਆਪਾਂ ਬਹੁਤ ਸਾਰੇ ਲੋਕ ਦੇਖੇ ਨੇ, ਪਰ ਅੱਜ ਤੁਹਾਨੂੰ ਦੱਸਾਂਗੇ ਸਿੱਧੂ ਦੀ ਆਵਾਜ਼ ਵਰਗੀ ਆਵਾਜ਼ ਦੇ ਵਿੱਚ ਗਾਉਣ ਵਾਲੇ Sikandar ਬਾਰੇ, ਜਿਸ ਦੀ ਆਵਾਜ਼ ਸਿੱਧੂ ਦਾ ਭੁਲੇਖਾ ਪਾਉਂਦੀ ਹੈ। Sikandar ਦਾ ਗੀਤ ਰਿਲੀਜ਼ ਹੋਇਆ direct hit Gippy Grewal ਦੇ ਲੇਬਲ ਤੋਂ। ਸਿੱਧੂ ਮੂਸੇਵਾਲੇ ਦਾ ਹਿੱਟ ਟਰੈਕ ਸੋ ਹਾਈ ਵੀ gippy grewal ਨੇ ਹੀ ਰਿਲੀਜ਼ ਕੀਤਾ ਸੀ।
ਲੱਖ ਮਾਰ ਕਰ ਮਾਰ ਲਵੀ ਫੋਟੋਆਂ ਉੱਤੇ, ਆਓ ਐਂਡ ਤੱਕ ਇੰਡਸਟਰੀ 'ਚ ਜੱਟ ਗਾਊਗਾ।
ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓਜ਼ Sikandar ਦੀਆਂ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਉਹ ਸਿੱਧੂ ਦੇ ਗੀਤ ਗਾ ਰਿਹਾ ਸੀ।
ਆਓ ਕਦੇ ਕਦੇ ਲੱਗੇ ਸਿੱਧੂ ਮੂਸੇ ਵਾਲਿਆ, ਜੱਟ ਥੱਲੇ ਲਾਇਆ ਦੁਨੀਆ ਏ ਸਾਰੀ ਨੇ। ਧੌਲਿਆਂ ਦੇ ਵਾਲ ਸਾਡੇ ਚਿੱਟੇ ਕਰਤੇ, ਟੂਹੇ ਕੁੱਪੇ ਕਰਤੇ ਕਬੀਲਦਾਰੀ ਨੇ। ਕਰਮਾਂ 'ਚ ਬਸ ਸਾਡੇ ਡਾਂਗਾਂ ਲਿਖੀਆਂ, ਕਰਮਾਂ 'ਚ ਬਸ ਸਾਡੇ ਡਾਂਗਾਂ ਲਿਖੀਆਂ, ਜਾਫੇ ਲਾਉਣਾ ਲਿਖਿਆ ਆ ਰੋਸ ਧਰਨਾ। ਲੱਭ ਕੇ ਕੋਈ ਨੌਕਰੀ ਤੂੰ ਸਾਹਬ ਬਣ ਜਾ, ਪਿੰਡ ਬੜਾ ਔਖਾ ਮਿੱਟੀ ਨਾਲ ਮਰਨਾ। ਠੰਡ ਵਿੱਚ ਸਾਰਾ ਦਿਨ ਧੁੰਦੇ ਮਰੀਏ, ਗਰਮੀ 'ਚ ਪੈਂਦਾ ਧੁੱਪ ਨਾਲ ਸੜਨਾ ਹੋ।
ਤੁਹਾਨੂੰ ਕਿਵੇਂ ਲੱਗੀ Sikandar ਦੀ ਆਵਾਜ਼, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ। ਅੱਗੇ ਗੱਲ ਕਰ ਲੈਂਦੇ ਹਾਂ ਬਾਲੀਵੁੱਡ ਸਟਾਰ ਰਣਵੀਰ ਸਿੰਘ ਦੀ, ਜਿਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ Balkaur Singh ਨੂੰ ਫੋਲੋ ਕਰ ਲਿਆ ਆ ਤੇ ਪਹਿਲਾਂ ਵੀ ਰਣਵੀਰ ਸਿੱਧੂ ਦੇ ਗੀਤ ਸੁਣਦਾ ਰਹਿੰਦਾ ਸੀ।
ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ।